ਸਤਿ ਸ਼੍ਰੀ ਅਕਾਲ ਬਾਈ, ਪੁੱਛੋ ਕਿਸਾਨ ਮੇਲੇ ਤੇ ਖੜੇ ਆ ਤੇ ਆਪਣੇ ਭਰਾ ਇੱਧਰ ਝੋਟਾ ਲੈ ਕੇ ਪਹੁੰਚੇ ਨੇ, ਬਾਈ ਨਾਲ ਕਰਦੇ ਆ ਗੱਲਬਾਤ। ਬਾਈ, ਕਿੰਨੇ ਸਾਲਾਂ ਦਾ ਬਾਈ ਇਹ?
ਬਾਈ ਜੀ, ਨੌਂ ਸਾਲਾਂ ਦਾ ਜੀ।
ਨੌਂ ਸਾਲਾਂ ਦਾ। ਤੇ ਕਿਹਦਾ ਬੱਚਾ ਬਾਈ ਇਹ?
ਇਹ ਐਮ ਉਨੱਤੀ ਦਾ ਜੀ।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈਆਂ ਦਾ?
ਪਿੰਡ ਬਾਈ ਸਰਸਾ।
ਅਸਾਂ ਹਰਿਆਣੇ ਤੋਂ ਪਹੁੰਚੇ ਹੋ ਬਾਈ?
ਹਾਂਜੀ, ਹਾਂਜੀ, ਹਰਿਆਣੇ।
ਤੇ ਹਰਿਆਣੇ ਤੋਂ ਪਹੁੰਚੇ ਨੇ ਕਿ ਬਾਈ ਭੁੱਚੋ ਪੰਜਾਬ ਦੇ ਵਿੱਚ ਬਹੁਤ ਵੱਡਾ ਕਿਸਾਨ ਮੇਲਾ ਲੱਗਿਆ ਹੈਗਾ। ਤੇ ਬਾਈ ਨੌਂ ਸਾਲਾਂ ਤੋਂ ਤਿਆਰ ਕਰ ਰਹੇ ਹੋ, ਕਿੰਨਾ ਰੇਟ ਰੂਟ ਲੱਗ ਜਾਂਦਾ ਇਹਦਾ?
ਬਾਈ, ਇਹਦਾ ਰੇਟ ਲੱਗਿਆ ਤੇਈ ਕਰੋੜ ਰੁਪਈਆ ਲੱਗਿਆ।
ਤੇਈ ਕਰੋੜ ਰੁਪਇਆ ਬਾਈ।
ਦੇਖ ਲੈ ਵੀਰੇ, ਇੱਥੇ ਹੀ ਦੇ ਵਿੱਚ ਹੁਣ ਕਹਿੰਦੇ ਨੇ ਆਪਾਂ ਵੀ ਅਮਰੀਕਾ ਕੈਨੇਡਾ ਦਾ ਵਾਲੇ ਡਾਲਰ ਨੇ ਬਾਈ, ਉੱਥੇ ਵੀ ਕੋਈ ਦਰਖਤਾਂ ਨਾਲ ਨਹੀਂ ਲੱਗੇ ਹੋਏ ਹਨਾ। ਆ ਤੇਈ ਕਰੋੜ ਰੁਪਈਆ ਇੱਥੇ ਦੀ ਕੀਮਤ ਲੱਗ ਚੁੱਕੀ ਹੈ ਹਨਾ।
ਤੇਈ ਕਰੋੜ।
ਤੇਈ ਕਰੋੜ ਰੁਪਈਆ।
ਤੇ ਮੈਂ ਕਹਣਾ ਵੀ ਲੋਕ ਮਰਦੇ ਨੇ ਹਨਾ ਵੀ ਸਾਡੀ ਮੱਝ ਡੇਢ ਲੱਖ ਦੀ ਵਿਕ ਜੇ, ਦੋ ਦੀ ਵਿਕ ਜੇ, ਤੇ ਆਹ ਖੜਾ ਝੋਟਾ, ਤੇਈ ਕਰੋੜ ਰੁਪਏ ਦੀ ਬੋਲੀ ਲੱਗੀ ਹੋਈ ਆ ਬਾਈ, ਤੇਈ ਕਰੋੜ। ਆ ਮੇਲੇ ਦੇ ਵਿੱਚ ਬਾਈ ਤੇਈ ਕਰੋੜ ਆ ਕੱਖ ਖਾਈ ਜਾਂਦਾ ਇੱਥੇ। ਇਹ ਕੀ ਕਹਿਣਾ ਚਾਹੁੰਦਾ ਭਰਾ, ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਪਏ ਹੋਣ ਉਹਨਾਂ ਨੂੰ ਕੀ ਕਹਿਣਾ ਚਾਹੇਗਾ?
ਬਾਈ, ਬਸ ਹੁਣ ਤਾਂ ਡੁੱਬਿਆ ਹੀ ਪਿਆ ਸਾਰਾ ਕੁਝ।
ਸੱਚੀ ਗੱਲ ਹੈ।
ਤੇ ਜਿਵੇਂ ਬਾਈ ਹਨਾ ਸ਼ੌਂਕ, ਕਿੰਨੇ ਕੁ ਸਾਲਾਂ ਦੀ ਉਮਰ ਆ ਬਾਈ ਤੇਰੀ?
ਬਾਈ, ਮੇਰੀ ਬਾਈ ਸਾਲਾਂ ਦੀ ਉਮਰ ਆ।
ਤੇ ਬਾਈ ਸਾਲਾਂ ਦੀ ਉਮਰ ਆ ਭੈਣੇ, ਦੇਖ ਲਓ ਹਨਾ। ਕੀ ਕਹਿਣਾ ਚਾਹੁੰਦੇ ਭੈਣੇ ਬਾਈ ਬਾਰੇ?
ਵੀਰੇ, ਮੈਂ ਤਾਂ ਹਰ ਇੱਕ ਨੌਜਵਾਨ ਨੂੰ ਇਹੀ ਸੁਨੇਹਾ ਦਿੰਨੀ ਆ ਵੀ ਜਿਹੜੇ ਆਪਾਂ ਬਾਹਰ ਜਾ ਕੇ ਹਨਾ ਉੱਥੇ ਵੀ ਤਾਂ ਗੁਲਾਮੀ ਕਰਦੇ ਆ, ਇੱਥੇ ਤੁਸੀਂ ਐ ਦੇਖੋ ਆ ਤੇਈ ਕਰੋੜ ਖੜਾ ਮੇਲੇ ਦੇ ਵਿੱਚ, ਮਿਹਨਤ ਕੀਤੀ ਹੋਈ ਵੀ ਦੱਸਦੀ ਆ ਸਾਡੇ ਵੀਰ ਦੀ ਹਨਾ ਵੀ ਕਿਵੇਂ ਮਿਹਨਤ ਹੁੰਦੀ ਆ। ਤੇ ਫਿਰ ਇੱਥੇ ਹੀ ਆਪਣਾ ਅਮਰੀਕਾ ਕੈਨੇਡਾ ਜੇ ਆਪਾਂ ਮਿਹਨਤ ਕਰਕੇ, ਇਹਨੇ ਵੀ ਤਾਂ ਵਿਚਾਰਿਆਂ ਨੇ ਮਿਹਨਤ ਕੀਤੀ ਆ।
ਸਹੀ ਗੱਲ ਆ।
ਤਾਂ ਮੇਲੇ ਦੇ ਵਿੱਚ ਅੱਜ- ਅੱਜ ਨਵਾਈਸੀ ਚੀਜ਼ ਲੈ ਕੇ ਆਏ, ਇਹਦੀ ਮੁੱਲ ਕੀਮਤ ਕੋਈ ਨਹੀਂ ਹੈਗੀ।